ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ। ਕੀ ਸ਼ੇਰ ਸ਼ੱਕਰ ਪਾਈ, ਕੁੜੀ ਦਾ ਮਾਝਾ ਪਾਟਾ, ਕੁੜੀ ਦਾ ਮੈਂ ਹੀ ਚਾਚਾ, ਚਾਚਾ ਚੂਰੀ ਲੁੱਟੀ, ਜ਼ਿਮੀਂਦਾਰੀ ਲੁੱਟੀ।
ਅਸੀਂ ਕੱਟ ਕੇ ਲਿਆਂਦੀ ਰਜਾਈ, ਆਪ ਸਭ ਨੂੰ ਲੋਹੜੀ ਵਧਾਈ, ਆਪ ਸਭ ਨੂੰ ਲੋਹੜੀ ਦੀ ਵਧਾਈ, ਆਪ ਸਭ ਨੂੰ ਲੋਹੜੀ ਦੀ ਵਧਾਈ।
ਨਾ ਨਾ ਇੱਧਰ
ਖੇਡਦੇ ਜੀਜਾ ਸਾਲੀ ਤਾਸ਼ ਖੇਡਦੇ ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ, ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ ਤਾਸ਼ ਖੇਡਣੀ ਸਿੱਖ।
ਹਾਂ।
ਜੀਜਾ ਸਾਲੀ ਤਾਸ਼ ਖੇਡਦੇ ਸਾਲੀ ਗਈ ਜਿੱਤ ਵੇ ਜੀਜਾ ਨਹਿਰ ਤੇ ਦੈਲਾ ਸਿੱਟ ਵੇ ਜੀਜਾ ਨਹਿਰ ਤੇ ਦੈਲਾ ਸਿੱਟ। ਕਰਕੇ
ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਜੀ ਮੈਂ ਹਾਂ ਜਗਜੀਤ ਚਾਨਾ, ਤੁਹਾਡਾ ਇੱਕ ਵਾਰ ਫੇਰ ਬੇਹੱਦ ਸਵਾਗਤ ਉਸ ਵੇਲੇ ਜਦੋਂ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀ ਪੁਰਾਣੀ ਟ੍ਰੈਡੀਸ਼ਨਲ ਰਵਾਇਤ ਨੂੰ ਪੰਜਾਬ ਭੁੱਲ ਰਿਹਾ ਹੈ ਅਤੇ ਜੇਕਰ ਤੁਸੀਂ ਦੇਖੋਗੇ ਤਾਂ ਬੱਚਿਆਂ ਨੂੰ ਲੋਹੜੀ ਦੇ ਗਾਣੇ ਵੀ, ਲੋਹੜੀ ਦੇ ਉਹ ਗੀਤ ਜਿਹੜੇ ਆ ਉਹ ਭੁੱਲ ਗਏ ਨੇ। ਉਸ ਵੇਲੇ ਫਗਵਾੜਾ ਦਾ ਇੱਕ ਅਜਿਹਾ ਸਕੂਲ ਵੀ ਹੈ ਜਿਸਨੇ ਇਸ ਲੋਹੜੀ ਦੀ ਵਿਰਾਸਤ ਨੂੰ ਨਾ ਸਿਰਫ ਸੰਭਾਲਿਆ ਹੈ, ਬਲਕਿ ਉੱਥੋਂ ਦੇ ਬੱਚਿਆਂ ਨੇ ਲੋਹੜੀ ਨਾਲ ਸੰਬੰਧਿਤ ਬਹੁਤ ਸਾਰੇ ਗੀਤ ਗਾ ਕੇ ਇਸ ਵੱਡੇ ਤਿਉਹਾਰ ਨੂੰ ਵੀ ਮਨਾਇਆ ਹੈ। ਅੱਜ ਮਕਰ ਸੰਕ੍ਰਾਂਤੀ ਹੈ ਤੇ ਮਕਰ ਸੰਕ੍ਰਾਂਤੀ ਦੇ ਇਸ ਮੌਕੇ ਤੇ ਕੀ ਹੈ ਮਕਰ ਸੰਕ੍ਰਾਂਤੀ ਅਤੇ ਮਾਘੀ ਦਾ ਤਿਉਹਾਰ ਕੀ ਹੈ, ਇਸ ਨੂੰ ਲੈ ਕੇ ਅੱਜ ਅਸੀਂ ਵਿਸ਼ੇਸ਼ ਕਵਰੇਜ ਕਰਨ ਆਏ ਹਾਂ। ਅਸੀਂ ਹਾਂ ਐਸਟੀ ਪੁਤਲੀ ਪਾਠਸ਼ਾਲਾ ਹਦੀਆਬਾਦ ਵਿੱਚ, ਜਿੱਥੋਂ ਦੇ ਪਿਆਰੇ ਪਿਆਰੇ ਬੱਚੇ ਜਿਹੜੇ ਨੇ ਉਹ ਲੋਹੜੀ ਦਾ ਗੀਤ ਗਾ ਰਹੇ ਨੇ। ਸਿੱਧਾ ਉਹਨਾਂ ਨਾਲ ਜੁੜਦੇ ਹਾਂ ਔਰ ਉਹਨਾਂ ਨੂੰ ਪੁੱਛਦੇ ਹਾਂ ਕਿਹੜਾ ਲੋਹੜੀ ਦਾ ਗੀਤ ਸਾਨੂੰ ਜ਼ਰੂਰ ਸੁਣਾਓ। ਸੁੰਦਰ ਮੁੰਦਰੀ ਆਉਂਦੀ ਹੈ, ਇਸ ਤੋਂ ਇਲਾਵਾ ਤੁਹਾਨੂੰ ਆਂਦਾ ਗੀਤ ਕੋਈ?
ਜੀ ਹਾਂਜੀ।
ਹਾਂਜੀ, ਸੁਣਾਓ।
ਅੰਬੇ ਨੀ ਮਾਹੀਏ ਅੰਬੇ, ਤੇਰੇ ਸੱਤ ਭਰਾ ਮੰਗੇ, ਤੇਰਾ ਇੱਕ ਭਰਾ ਕੁਆਰਾ, ਉਹ ਡਿਊਟੀ ਖੇਡਣ ਵਾਲਾ, ਉਹ ਡਿਊਟੀ ਕਿੱਥੇ ਖੇਡੇ? ਲਾਹੌਰ ਸ਼ਹਿਰ ਖੇਡੇ, ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗਾ ਉੱਚਾ, ਮੈਂ ਪੜ੍ਹਨਾ ਵਿੱਚੋਂ ਚੌਥੀ, ਮੈਂ ਪੜ੍ਹੇ ਸਾਹਿਬ ਦੀ ਪੋਥੀ, ਲੋਹੜੀ ਪਾ ਦਿਓ ਜੀ ਲੋਹੜੀ, ਜਿਵੇਂ ਤੁਹਾਡੀ ਜੋੜੀ।
ਔਰ ਬੜੀ ਖੁਸ਼ੀ ਹੁੰਦੀ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਵੀ ਲਗਾ ਦਿਓ। ਔਰ ਅਸੀਂ ਸਿੱਧਾ ਜਾਂਦੇ ਹਾਂ, ਮੈਡਮ ਸਾਡੇ ਕੋਲ ਨੇ ਔਰ ਰਾਜਵਿੰਦਰ ਮੈਡਮ ਭਜਨ ਬਹੁਤ ਵਧੀਆ ਉਹਨਾਂ ਨੇ ਇੱਕ ਮੈਨੂੰ ਦੱਸਿਆ ਕਿਸੇ ਨੇ ਕਿ ਬਹੁਤ ਵਧੀਆ ਸੁਣਾਇਆ ਸੀਗਾ। ਮੈਡਮ, ਜ਼ਰੂਰ ਸਾਨੂੰ ਲੋਹੜੀ ਬਾਰੇ ਉਹ ਭਜਨ ਵੀ ਜ਼ਰੂਰ ਸੁਣਾਓ।
ਹਾਂਜੀ।
ਹਾਂ।
ਵੇ ਸ਼ਾਮਾ ਸਾਨੂੰ ਲੋਹੜੀ ਦੇ, ਬਹੁਤੀ ਦੇ ਭਾਵੇਂ ਥੋੜੀ ਦੇ। ਵੇ ਸ਼ਾਮਾ ਸਾਨੂੰ ਲੋਹੜੀ ਦੇ, ਬਹੁਤੀ ਦੇ ਭਾਵੇਂ ਥੋੜੀ ਦੇ। ਲੋਹੜੀ ਅਸਾਂ ਤੇਰੇ ਕੋਲੋਂ ਲੈਣੀ ਆ, ਤੁਹਾਨੂੰ ਦੇਣੀ ਪੈਣੀ ਆ। ਲੋਹੜੀ ਅਸਾਂ ਤੇਰੇ ਕੋਲੋਂ ਲੈਣੀ ਆ, ਤੁਹਾਨੂੰ ਦੇਣੀ ਪੈਣੀ ਆ। ਦੇ ਸ਼ਾਮਾ ਸਾਨੂੰ ਲੋਹੜੀ ਦੇ, ਜ਼ਿਆਦਾ ਦੇ ਭਾਵੇਂ ਥੋੜੀ ਦੇ। ਪ੍ਰੇਮ ਦੇ ਰੰਗ ਵਿੱਚ ਰੰਗ ਦੇਣਾ, ਪ੍ਰੇਮ ਦੇ ਰੰਗ ਵਿੱਚ ਰੰਗ ਦੇਣਾ, ਪ੍ਰੇਮ ਦੇ ਰੰਗ ਵਿੱਚ ਰੰਗ ਦੇਣਾ, ਆਪਣੇ ਪਿਆਰਿਆਂ ਦਾ ਸੰਗ ਦੇਣਾ, ਆਪਣੇ ਪਿਆਰਿਆਂ ਦਾ ਸੰਗ ਦੇਣਾ। ਦੇ ਸ਼ਾਮਾ ਸਾਨੂੰ ਲੋਹੜੀ ਦੇ, ਜ਼ਿਆਦਾ ਦੇ ਭਾਵੇਂ ਥੋੜੀ ਦੇ।
ਅੱਜ ਮਕਰ ਸੰਕ੍ਰਾਂਤੀ ਹੈ ਤੇ ਜੇਕਰ ਇਸ ਦੇ ਇਤਿਹਾਸ ਵੱਲ ਚਾਨਣਾ ਪਾਇਆ ਜਾਵੇ ਤਾਂ ਹਿੰਦੂ ਅਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਦਾ ਬੇਹੱਦ ਜ਼ਿਆਦਾ ਮਹੱਤਵ ਹੈ। ਅੱਜ ਮੁਕਤਸਰ ਦੇ ਵਿੱਚ ਚਾਲੀ ਮੁਕਤਿਆਂ ਦੀ ਯਾਦ ਵਿੱਚ, ਉਹਨਾਂ ਦੀ ਸ਼ਹਾਦਤ ਦੇ ਵਿੱਚ ਇਤਿਹਾਸਿਕ ਜੋੜ ਮੇਲਾ ਮੁਕਤਸਰ ਸਾਹਿਬ ਲੱਗਾ ਹੈ ਤੇ ਜੇਕਰ ਮਕਰ ਸੰਕ੍ਰਾਂਤੀ ਦੇ ਹਿੰਦੂ ਧਰਮ ਦੇ ਨਾਲ ਸੰਬੰਧਾਂ ਨੂੰ ਜੋੜਿਆ ਜਾਵੇ ਤਾਂ ਅੱਜ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਹੋਣ ਲੱਗਾ, ਜਿਸ ਵਿੱਚ ਕਰੋੜਾਂ ਲੋਕ ਅੱਜ ਇਸ਼ਨਾਨ ਕਰਨਗੇ। ਮਕਰ ਸੰਕ੍ਰਾਂਤੀ ਜਨਵਰੀ ਦੇ ਵਿੱਚ ਸਾਲ ਦਾ ਪਹਿਲਾ ਤਿਉਹਾਰ ਵੀ ਹੈ ਤੇ ਇਸ ਦਿਨ ਖਾਸ ਤੌਰ ਤੇ ਸੂਰਜ ਦੀ ਦਿਸ਼ਾ ਜੋ ਹੈ ਉੱਤਰ ਵੱਲ ਨੂੰ ਸ਼ੁਰੂਆਤ ਹੁੰਦੀ ਹੈ। ਇਸ ਤੋਂ ਇਲਾਵਾ ਮਕਰ ਸੰਕ੍ਰਾਂਤੀ ਨਾਲ ਜੁੜੀਆਂ ਬਹੁਤ ਸਾਰੀਆਂ ਚੀਜ਼ਾਂ ਵੀ ਨੇ, ਬਹੁਤ ਸਾਰੇ ਮਿੱਥ ਨੇ ਇਸ ਦੇ ਨਾਲ, ਪਰ ਸਿੱਧਾ ਜੁੜਦੇ ਹਾਂ ਕਿਉਂਕਿ ਕੁੰਭ ਦੀ ਗੱਲ ਹੋਈ ਹੈ ਤਾਂ ਮੈਡਮ ਰੀਟਾ ਥਾਪੜ ਦੀ ਗੱਲ ਆਪਣੇ ਆਪ ਹੋ ਜਾਏਗੀ, ਕਿਉਂਕਿ ਪ੍ਰਯਾਗਰਾਜ ਦੇ ਵਿੱਚ ਹੋ ਕੇ ਆਏ ਆ, ਹੁਣੇ ਹੁਣੇ ਆਏ ਨੇ ਤੇ ਦੇਖਦੇ ਹਾਂ ਮੈਡਮ ਕਿਸ ਤਰ੍ਹਾਂ ਦਾ ਪ੍ਰਯਾਗਰਾਜ ਦੇ ਵਿੱਚ ਮਾਹੌਲ ਆ।
ਸਰ, ਬਹੁਤ ਅੱਛਾ ਅਰੇਂਜਮੈਂਟ ਹੈ ਪ੍ਰਯਾਗਰਾਜ ਦੇ ਵਿੱਚ, ਕਿਉਂਕਿ ਅਸੀਂ ਵਿੰਟਰ ਵਕੇਸ਼ਨਸ ਦੇ ਵਿੱਚ ਉੱਥੇ ਜਾ ਕੇ ਆਏ ਹਾਂ।
ਜੀ।
ਉੱਥੇ ਗੌਰਮੈਂਟ ਇੰਨੇ ਕੁ ਮਤਲਬ ਅਰੇਂਜਮੈਂਟ ਹੋ ਰਹੇ ਸੀਗੇ, ਰੂਮ ਸਪੈਸ਼ਲ, ਵਾਸ਼ਰੂਮ ਪਤਾ ਨਹੀਂ ਕਿੰਨੇ ਕੁ ਐਕਸਟਰਾ।
ਹੂੰ ਜੀ।
ਫਿਰ ਉੱਥੇ ਜਿਹੜਾ ਸਪੈਸ਼ਲ ਸਾਨੂੰ ਅਲੱਗ ਜਿਹਾ ਲੱਗਿਆ ਸੰਗਮ ਦੇ ਵਿੱਚ, ਜਦੋਂ ਅਸੀਂ ਨੌਕਾ ਦੇ ਵਿੱਚ ਗਏ ਅੰਦਰ ਘੁੰਮਣ, ਤਾਂ ਉਹਨਾਂ ਨੇ ਸਾਨੂੰ ਕੇਵਟ ਨੇ ਦੱਸਿਆ ਕਿ ਆਹ ਦੇਖੋ ਗੰਗਾ ਔਰ ਆਹ ਯਮੁਨਾ।
ਔਰ ਦੋਨਾਂ ਦਾ ਜਿਹੜਾ ਸੁਮੇਲ ਆ, ਉਹਨੂੰ ਪ੍ਰਯਾਗਰਾਜ ਦਾ ਉਹ ਸਪੌਟ ਹੈ ਉੱਥੇ।
ਸਰ ਸਰ ਗੰਗਾ, ਯਮੁਨਾ, ਸਰਸਵਤੀ ਤਿੰਨਾਂ ਦਾ ਮਿਲਾਪ ਹੈ ਉੱਥੇ, ਤ੍ਰਿਵੇਣੀ ਹੈ ਉੱਥੇ।
ਸਰਸਵਤੀ। ਹੂੰ ਜੀ। ਹਾਂ
ਪਰ ਗੰਗਾ ਤੇ ਯਮੁਨਾ ਜਦੋਂ ਆ ਰਹੀਆਂ ਇਕੱਠੀਆਂ, ਜਿਹੜਾ ਮੇਨ ਉੱਥੇ ਦੇਖਣ ਨੂੰ ਹੈ ਕਿ ਬਿਲਕੁਲ ਗੰਗਾ ਦਾ ਕਲਰ ਅਲੱਗ ਹੈ ਔਰ ਯਮੁਨਾ ਦਾ ਕਲਰ ਅਲੱਗ ਹੈ, ਔਰ ਜਿਹੜੀ ਸਰਸਵਤੀ ਹੈ ਉਹ ਭੂਮੀਗਤ ਥੱਲੋਂ ਆ ਰਹੀ ਹੈ।
ਜੀ। ਅੱਛਾ, ਯਮੁਨਾ ਦਾ ਅਲੱਗ ਜੀ। ਹੂੰ
ਸੰਗਮ ਦੇ ਵਿੱਚ ਬਿਲਕੁਲ ਸਰ ਉੱਥੇ ਤਾਂ ਇੱਦਾਂ ਲੱਗ ਰਿਹਾ ਸੀ ਕਿ ਸਵਰਗ 'ਚ ਆ ਗਏ ਅਸੀਂ, ਬਹੁਤ ਵਧੀਆ ਸੀ।
ਸਵਰਗ ਚ। ਮੋਨਿਕਾ ਮੈਡਮ ਸਾਡੇ ਨਾਲ ਨੇ। ਮੋਨਿਕਾ ਮੈਡਮ, ਮਕਰ ਸੰਕ੍ਰਾਂਤੀ ਦਾ ਹੋਰ ਇਤਿਹਾਸ ਕੀ ਜੁੜਦਾ ਜੀ, ਹਿੰਦੂ ਧਰਮ ਦੀ ਗੱਲ ਕੀਤੀ ਜਾਵੇ?
ਮਕਰ ਸੰਕ੍ਰਾਂਤੀ ਭਗਵਾਨ ਵਿਸ਼ਨੂੰ ਜੀ, ਇੱਕ ਸਮਾਂ ਸੀ ਐਸਾ ਕਿ ਅਸੁਰ ਬਹੁਤ ਜ਼ਿਆਦਾ ਵੱਧ ਗਏ ਸੀਗੇ ਤੇ ਉਹਨਾਂ ਨੇ, ਭਗਵਾਨ ਵਿਸ਼ਨੂੰ ਜੀ ਹੋਏ ਆ, ਉਹਨਾਂ ਨੇ ਉਹਨਾਂ ਅਸੁਰਾਂ ਨੂੰ ਮਾਰ ਕੇ ਇਸੇ ਹੀ ਦਿਨ ਜਿਹੜਾ ਆ ਇਹ ਇਹ ਦਿਨ ਸੀਗਾ ਸਪੈਸ਼ਲ ਮਕਰ ਸੰਕ੍ਰਾਂਤੀ ਦਾ, ਤੇ ਸਾਨੂੰ ਅਸੁਰਾਂ ਤੋਂ ਨਿਜਾਤ ਪਾਈ ਸੀ।
ਹੂੰ
ਦੂਜੇ ਨੰਬਰ ਤੇ ਜੇ ਦੇਖੀਏ ਤਾਂ ਭੀਸ਼ਮ ਪਿਤਾਮਾ ਜੀ, ਕਿਉਂਕਿ ਅੱਜ ਉੱਤਰ ਵੱਲ ਸੂਰਜ ਹੋ ਗਿਆ ਤੇ ਇਹਨੂੰ ਉਤਰਾਇਣ ਪਕਸ਼ ਵੀ ਕਹਿੰਦੇ ਆ, ਤੇ ਭੀਸ਼ਮ ਪਿਤਾਮਾ ਜੀ ਨੇ ਅੱਜ ਦਾ ਦਿਨ ਹੀ ਚੁਣਿਆ ਸੀ ਕਿ ਉਹਨਾਂ ਨੇ ਇਸ ਸੰਸਾਰ ਤੋਂ ਆਪਣੀ ਸੰਸਾਰਿਕ ਯਾਤਰਾ ਜਿਹੜੀ ਪੂਰੀ ਕਰਨੀ ਸੀਗੀ, ਉਹਦੇ ਲਈ ਉਹ ਇਸ ਦਿਨ ਹੀ ਆਪਣੇ ਉਹਨਾਂ ਨੇ ਪ੍ਰਾਣ ਤਿਆਗੇ ਸੀਗੇ।
ਹਾਂ, ਯਾਤਰਾ ਜਿਹੜੀ ਖਤਮ ਜੀ। ਅੱਛਾ, ਇਹ ਤਿਉਹਾਰ ਨਾਲ ਬਹੁਤੇ ਖਿਚੜੀ ਦਾ ਵੀ ਕਹਿੰਦੇ ਸੰਬੰਧ ਆ, ਚੌਲਾਂ ਦੇ ਵਿੱਚ ਕੁਝ ਬਣਦਾ ਹੈ ਜੀ।
ਬਿਲਕੁਲ ਬਿਲਕੁਲ ਜੀ, ਹਾਂਜੀ, ਇਹ ਚਾਵਲਾਂ ਦੇ ਵਿੱਚ ਮੋਠ ਪਾਏ ਜਾਂਦੇ ਆ।
ਜੀ
ਅੱਜ ਮੈਂ ਆਪਣੇ ਮਿਡ ਡੇ ਮੀਲ ਦੇ ਵਿੱਚ, ਮੈਂ ਮਿਡ ਡੇ ਮੀਲ ਦੀ ਇੰਚਾਰਜ ਹਾਂ, ਤੇ ਅਸੀਂ ਅੱਜ ਸਾਡੀ ਦਾਲ ਤੇ ਚਾਵਲ ਦੇ ਵਾਰੀ ਸੀ, ਇਸ ਕਰਕੇ ਅਸੀਂ ਮੋਠਾਂ ਵਾਲੀ ਖਿਚੜੀ ਬਣਾਈ ਹੈ ਕਿ ਅਸੀਂ ਬੱਚਿਆਂ ਨੂੰ ਆਪਣੇ ਤਿਉਹਾਰ ਬਾਰੇ ਵੀ ਪਤਾ ਲੱਗੇ।
ਮੋਠ ਪਾਇਆ। ਹਾਂ,
ਇਹਦਾ ਸੰਬੰਧ ਹੈ ਕਿ ਇਹ ਇੱਕ ਪੌਸ਼ਟਿਕ ਭੋਜਨ ਹੈ ਔਰ ਪੌਸ਼ਟਿਕਤਾ ਸਾਡੇ ਅੰਦਰ, ਕਿਉਂਕਿ ਸਰਦੀਆਂ ਦਾ ਮੌਸਮ ਹੁੰਦਾ ਤੇ ਰੁੱਤ ਬਦਲ ਰਹੀ ਹੈ, ਸਾਡੇ ਲਈ ਬਹੁਤ ਜ਼ਰੂਰੀ ਹੈ।
ਤੇ ਇਹ ਅਲੱਗ-ਅਲੱਗ ਵੀ ਆ, ਕਈ ਜਗ੍ਹਾ ਉੜਦ ਦੀ ਦਾਲ ਦੀ ਖਿਚੜੀ ਵੀ ਬਣਦੀ ਆ।
ਬਿਲਕੁਲ ਬਿਲਕੁਲ, ਕਈ ਜਗ੍ਹਾ ਉੜਦ ਦੀ ਦਾਲ ਇਸ ਲਈ ਪਾਈ ਜਾਂਦੀ ਹੈ ਕਿ ਸ਼ਨੀ ਦੇਵ ਨੂੰ ਮਨਾਉਣ ਦੇ ਲਈ, ਕਿ ਸ਼ਨੀ ਸਾਰਿਆਂ ਦੇ ਸਿੱਧੇ ਹੋ ਜਾਣ, ਇਸ ਲਈ ਕਈ ਜਣੇ ਜਿਹੜੇ ਆ ਉਹ ਉੜਦ ਦੀ ਦਾਲ ਪਾਉਂਦੇ ਆ।
ਹਾਂ, ਮਕਰ ਸੰਕ੍ਰਾਂਤੀ ਵਾਲੇ ਦਿਨ ਗ੍ਰਹਿ ਪ੍ਰਵੇਸ਼ ਸ਼ੁਭ ਮੰਨਿਆ ਗਿਆ ਹੈ ਤੇ ਜੇਕਰ ਐਸਟ੍ਰੋਲੋਜੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਹੋਰ ਵੀ ਮਕਰ ਸੰਕ੍ਰਾਂਤੀ ਦੇ ਸਾਨੂੰ ਗੂਗਲ ਤੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋ। ਜ਼ਰੂਰ ਹੋਰ ਪੁੱਛਾਂਗੇ, ਪੂਨਮ ਮੈਡਮ ਸਾਡੇ ਕੋਲ ਇੱਥੇ ਹੋਣਗੇ। ਮੈਡਮ, ਮਾਘੀ ਦਾ ਕੀ ਇਤਿਹਾਸ ਹੈ, ਸਾਨੂੰ ਉਹ ਵੀ ਦੱਸੋ ਥੋੜਾ ਜਿਹਾ।
ਮਾਘੀ ਦਾ ਇਤਿਹਾਸ ਇੱਕ ਤਾਂ ਸਰ ਗੁਰੂ ਗੋਬਿੰਦ ਸਿੰਘ ਜੀ ਦਾ ਮੁਕਤਸਰ ਦਾ ਚਾਲੀ ਮੁਕਤਿਆਂ ਦਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅਸੀਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਮਾਘੀ ਦਾ ਮੇਲਾ ਲਗਾਉਂਦੇ ਹਾਂ ਅਤੇ ਇਸ ਕਰਕੇ ਅਸੀਂ ਇਸ ਨੂੰ ਮਾਘ ਮਹੀਨਾ ਜਿਹੜਾ ਉਹਦੇ ਨਾਮ ਨਾਲ ਪੁਕਾਰਦੇ ਹਾਂ। ਅਤੇ ਮਾਘੀ ਦਾ ਮੇਲਾ ਜਿਹੜਾ ਆ, ਹੁਣੇ ਦੱਸਿਆ ਸਾਨੂੰ ਮੋਨਿਕਾ ਮੈਡਮ ਨੇ ਕਿ ਅਸੀਂ ਮੋਠਾਂ ਦੀ ਦਾਲ ਦੀ ਖਿਚੜੀ ਖਾਂਦੇ ਹਾਂ। ਉਹਦੇ ਨਾਲ ਹੀ ਇੱਕ ਵਿਗਿਆਨਕ ਕਾਰਨ ਵੀ ਹੈ ਕਿ ਲੋਹੜੀ ਦੀ ਰਾਤ ਨੂੰ ਅਸੀਂ ਮੂੰਗਫਲੀ ਰੇੜੀਆਂ ਵਰਗੀਆਂ ਗਰਮ ਚੀਜ਼ਾਂ ਖਾਧੀਆਂ ਹੁੰਦੀਆਂ ਹਨ ਅਤੇ ਸਾਡੇ ਬਜ਼ੁਰਗਾਂ ਨੇ ਸਾਡੇ ਉਸ ਖੁਰਾਕ ਨੂੰ ਸੰਤੁਲਿਤ ਕਰਨ ਵਾਸਤੇ ਜੋ ਭੋਜਨ ਹੈ ਉਹ ਠੰਡਾ ਠੰਡਾ ਭੋਜਨ ਖਿਚੜੀ ਨੂੰ ਅਸੀਂ ਸੰਤੁਲਿਤ ਭੋਜਨ, ਵਧੀਆ ਖੁਰਾਕ ਮੰਨਦੇ ਹਾਂ।
ਇਸ ਕਰਕੇ ਖਿਚੜੀ ਨੂੰ ਰੱਖਿਆ ਜਾਂਦਾ।
ਹਾਂਜੀ, ਇਸ ਕਰਕੇ ਅਸੀਂ ਖਿਚੜੀ ਅਗਲੇ ਦਿਨ ਖਾਂਦੇ ਹਾਂ ਕਿ ਕਿਤੇ ਗਰਮ ਚੀਜ਼ਾਂ ਤੋਂ ਬਾਅਦ ਗਰਮੀ ਨਾ ਪਏ। ਵਿਗਿਆਨਕ ਤੌਰ ਦੇ ਵੀ ਉੱਤੇ ਜੋੜ ਦਿੱਤਾ ਤੇ ਧਾਰਮਿਕ ਤੌਰ ਤੇ।
ਦੀ ਗੱਲ ਕੀਤੀ ਜਾਵੇ, ਅਲੱਗ-ਅਲੱਗ ਤਿਉਹਾਰਾਂ ਦਾ ਦੇਸ਼ ਹੈ ਅਤੇ ਸਾਡੀ ਸੰਸਕ੍ਰਿਤੀ ਦੇ ਵਿੱਚ ਮੁੱਢ ਕਦੀਮ ਤੋਂ ਹੀ ਇਹ ਤਿਉਹਾਰ ਨਾਲ ਨਾਲ ਚੱਲੇ ਆ ਰਹੇ ਨੇ, ਪਰ ਜਿਸ ਤਰ੍ਹਾਂ ਆਧੁਨਿਕਤਾ ਦੀ ਇਸ ਵੱਡੀ ਦੌੜ ਦੇ ਵਿੱਚ ਅਸੀਂ ਸ਼ਾਮਲ ਹੋ ਰਹੇ ਹਾਂ, ਉੱਥੇ ਕਿਤੇ ਨਾ ਕਿਤੇ ਤਿਉਹਾਰਾਂ ਦੀ ਰਵਾਇਤੀ ਰੰਗ, ਖੁਰਾਕਾਂ, ਇਸ ਦੇ ਪਹਿਰਾਵੇ ਅਤੇ ਇਸ ਦੇ ਗਾਣੇ, ਗੀਤ, ਲੋਕ ਗੀਤ ਖੁੱਸ ਰਹੇ ਨੇ। ਪਰ ਜਿਸ ਤਰ੍ਹਾਂ ਐਸਟੀ ਪੁਤਲੀ ਪਾਠਸ਼ਾਲਾ ਵੱਲੋਂ ਇਹ ਅ, ਨਮ ਬੱਚਿਆਂ ਦੇ ਲਈ ਕਾਰਜ ਕੀਤਾ ਜਾ ਰਿਹਾ ਹੈ, ਸ਼ਲਾਘਾਯੋਗ ਪਿਰਤ ਹੈ। ਆਸ ਕੀਤੀ ਜਾਂਦੀ ਹੈ ਕਿ ਇਸ ਦੇ ਨਾਲ ਹੋਰਨਾਂ ਸਕੂਲਾਂ ਦੇ ਸਕੂਲ ਵੀ ਇਸ ਤੋਂ ਪ੍ਰੇਰਨਾ ਲੈਣਗੇ ਤੇ ਆਪਣੇ ਆਪਣੇ ਸਕੂਲਾਂ ਵਿੱਚ ਇਸ ਤਰ੍ਹਾਂ ਦੇ ਤਿਉਹਾਰਾਂ ਦਾ ਆਯੋਜਿਤ ਜ਼ਰੂਰ ਕਰਨਗੇ। The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।